ਇਹਨਾਂ ਨੇ Reliance Foundation ਨੇ ਹੜ੍ਹ ਪੀੜਤਾਂ ਦੇ ਲਈ ਅ, ਪ੍ਰਯਾਸ ਕੀਤਾ ਹੈ, ਕਿਸ ਤਰ੍ਹਾਂ ਦੇਖਦੇ ਹੋ ਔਰ ਉੱਥੇ ਪੋਜੀਸ਼ਨ ਕੀ ਹੈ, ਕੀ ਇਹ ਮਦਦ ਅ, ਲੋਕਾਂ ਲਈ ਹੁਣ ਵੀ ਜ਼ਰੂਰੀ ਹੈ?
ਹੜ੍ਹਾਂ ਦੀ ਮੁਸ਼ਕਿਲ ਸਥਿਤੀ ਦੇ ਵਿੱਚ ਪੰਜਾਬ ਪਿਛਲੇ ਡੇਢ ਮਹੀਨੇ ਤੋਂ ਜੂਝ ਰਿਹਾ ਹੈਗਾ ਤੇ ਬਹੁਤ ਸਾਰੀ ਜਿਹੜੀ ਕਮਿਊਨਿਟੀ ਸਰਵਿਸ ਹੈਗੀ ਆ, ਉਹ ਅੱਗੇ ਅ, ਆਪਣੇ ਤੌਰ ਤੇ ਆਏ ਨੇ, ਜਿਨ੍ਹਾਂ ਨੇ ਬਹੁਤ ਸਾਰੀ ਮਦਦ ਜਿਹੜੀ ਹੈਗੀ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਮੋਢੇ ਨਾਲ ਮੋਢਾ ਲਾ ਕੇ ਕੀਤੀ ਹੈ। ਸੋ ਉਸੇ ਸੀਰੀਜ਼ ਦੇ ਵਿੱਚ Reliance Foundation, ਜਿਹੜੇ I think ਹੋਰ ਵੀ ਜ਼ਿਲ੍ਹਿਆਂ ਦੇ ਨਾਲ ਕੋਲੈਬੋਰੇਟ ਕਰ ਰਹੇ ਨੇ, ਉਹਨਾਂ ਨੇ ਕਪੂਰਥਲਾ ਦੇ ਵਿੱਚ ਆ ਕੇ ਵੀ ਜਿਹੜਾ ਹੈਗਾ ਚਾਰ ਹਜ਼ਾਰ ਫੈਮਲੀਜ਼ ਨੂੰ ਉਹਨਾਂ ਦੀਆਂ ਜਿਹੜੀਆਂ ਬੇਸਿਕ ਨੀਡਸ ਹੈਗੀਆਂ ਇਸ ਟਾਈਮ ਤੇ, ਚਾਹੇ ਉਹ ਸੈਨੀਟੇਸ਼ਨ ਦੇ ਵਿੱਚ ਹੈ, ਚਾਹੇ ਅ, ਅ, ਦੂਸਰੀਆਂ ਕਿਟਸ ਹੈਗੀਆਂ, ਪੀਣ ਵਾਲਾ ਪਾਣੀ ਹੈਗਾ, ਉਹਦੇ ਵਿੱਚ ਉਹਨਾਂ ਨੇ ਅ, ਜਿਹੜਾ ਉਹ ਕੋਲੈਬ ਕਰਕੇ ਜਿਹੜਾ ਹੈ ਅ, ਆਪਣਾ ਹੱਥ ਵਧਾਇਆ ਹੈਗਾ। ਐਂਡ ਕਿਉਂਕਿ ਅ, ਜਿਹੜਾ ਨੁਕਸਾਨ ਹੈਗਾ ਉਹ ਬਹੁਤ ਜ਼ਿਆਦਾ ਹੈ, ਸੋ ਮੈਨੂੰ ਲੱਗਦਾ ਹੈ ਕਿ ਅ, ਅ, ਜਿਹੜਾ ਵੀ ਫਾਊਂਡੇਸ਼ਨਸ ਜਾਂ ਉਹ ਅੱਗੇ ਆ ਰਹੇ ਹੈਗੇ ਆ, ਸੋ ਸਾਰਿਆਂ ਨਾਲ ਰਲ ਕੇ ਜਿਹੜਾ ਹੈਗਾ ਹੈ, ਇਹ ਇਹਦੀ ਭਰਪੂਰਤੀ ਜਿਹੜੀ ਉਹ ਕੀਤੀ ਜਾ ਸਕਦੀ ਹੈ ਐਂਡ ਇੱਕ ਬੈਟਰ ਲਾਈਫ ਜਿਹੜੀ ਉਹ ਲੋਕਾਂ ਨੂੰ ਦਿੱਤੀ ਜਾ ਸਕਦੀ
ਮੈਂ ਅ, ਲੋਕਾਂ ਨੂੰ ਇਹ ਵੀ ਦੱਸ ਦਿਓ ਕਿ ਹੁਣ ਕਿਉਂਕਿ ਉੱਥੇ ਹਾਲਾਤ ਦਿਨ ਬ ਦਿਨ ਬਦਲ ਰਹੇ ਨੇ, ਤਾਂ ਹੁਣ ਜਦੋਂ ਪਾਣੀ ਨਿਕਲ ਜਾਏਗਾ ਤਾਂ ਕਿੰਨਾ ਚੀਜ਼ਾਂ ਦੀ ਲੋੜ ਹੈ, ਜਿਹੜੇ ਲੋਕ ਮਦਦ ਕਰਨਾ ਚਾਹੁੰਦੇ ਨੇ ਕਿਸ ਤਰ੍ਹਾਂ ਮਦਦ ਕਰ ਸਕਦੇ?
ਅ, ਦੇਖੋ, ਇਸ ਵੇਲੇ ਪਾਣੀ ਜਿਹੜਾ ਹੈਗਾ ਉਹ ਰਿਸੀਡ ਕਰ ਰਿਹਾ ਹੈਗਾ। ਸੋ ਅ, ਜਿਹੜਾ ਪਹਿਲਾਂ ਵੀ ਜਿਹੜਾ ਸੀਗਾ, ਅਸੀਂ ਇੱਕ ਕੰਟਰੋਲ ਰੂਮ ਆਪਣਾ ਜਿਹੜਾ ਹੈਗਾ ਉਹ ਦਿੱਤਾ ਸੀਗਾ, ਇੱਕ ਨੰਬਰ ਆਪਣਾ। ਸੋ ਕੋਈ ਵੀ ਜਿਹੜੇ ਹੈਗੇ ਕੰਟੈਕਟ ਐਡਮਿਨਿਸਟ੍ਰੇਸ਼ਨ ਨੂੰ ਕਰਨਾ ਚਾਹੁੰਦੇ ਆ ਸਾਡੇ ਵਾਇਆ ਮੀਡੀਅਮ ਰਾਹੀਂ, ਤਾਂ ਉਸ ਕੰਟਰੋਲ ਰੂਮ ਦੇ ਰਾਹੀਂ ਕਰ ਸਕਦੇ ਨੇ। ਬਟ ਚੈਲੰਜਸ, ਤੁਹਾਡੀ ਗੱਲ ਠੀਕ ਹੈ ਕਿ ਜਿਵੇਂ ਜਿਵੇਂ ਪਾਣੀ ਅ, ਘਟਿਆ ਹੈਗਾ, ਪਹਿਲੇ ਦੌਰ ਦੇ ਵਿੱਚ ਚੈਲੰਜਸ ਅਲੱਗ ਸੀਗੇ, ਹੁਣ ਦੇ ਦੌਰ ਦੇ ਵਿੱਚ ਜਿਹੜੇ ਚੈਲੰਜਸ ਹੈਗੇ ਉਹ ਅਲੱਗ ਹੈਗੇ, ਕਿਉਂਕਿ ਹੁਣ ਉਹਨਾਂ ਦੀ ਰੀਹੈਬਿਲਿਟੇਸ਼ਨ ਦਾ ਟਾਈਮ ਹੈਗਾ। ਸੋ ਜਿਹੜਾ ਵੀ ਕੋਈ ਨੁਕਸਾਨ ਘਰਾਂ ਦੇ ਇਨਫਰਾਸਟ੍ਰਕਚਰ ਦਾ ਜਾਂ ਫਿਰ ਪਬਲਿਕ ਇਨਫਰਾਸਟ੍ਰਕਚਰ ਦਾ ਜਾਂ ਫਿਰ ਹੁਣ ਹੈਲਥ ਤੇ ਸੈਨੀਟੇਸ਼ਨ ਨੂੰ ਪ੍ਰੋਪਰ ਰੱਖਣਾ ਉੱਥੇ, ਉਹ ਸਾਡੇ ਲਈ ਜਿਹੜਾ ਹੈਗਾ ਉਹ ਜ਼ਰੂਰੀ ਹੈਗਾ। ਸੋ ਉਸ ਤਰ੍ਹਾਂ ਦਾ ਨਾਲ ਪਲਾਨ ਜਿਹੜਾ ਹੈਗਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਵੀ ਹੈ ਐਂਡ I hope ਕਿ ਜਿਹੜੇ ਵੀ ਕੋਈ ਕੋਲੈਬ ਕਰਨਾ ਚਾਹਣਗੇ, ਉਹ ਉਸੇ ਸੰਦਰਭ ਦੇ ਵਿੱਚ ਕੋਲੈਬ ਕਰਨਗੇ।
ਡਾਕਟਰ ਸਾਹਿਬ, ਇਹ ਅ, ਹੜ੍ਹਾਂ ਤੋਂ ਬਾਅਦ ਹੁਣ ਉੱਥੇ ਲੋਕਾਂ ਦੀ ਜ਼ਿੰਦਗੀ ਮੁੜ ਪਟੜੀ ਤੇ ਆ ਰਹੀ ਹੈ, ਮੁੜ ਵਸੇਬੇ ਵੱਲ ਹੈ, ਪਰ ਲੋਕਾਂ ਨੂੰ ਜਿਸ ਤਰ੍ਹਾਂ ਬਹੁਤ ਉੱਥੇ ਪਾਣੀ ਉਤਰਨ ਤੋਂ ਬਾਅਦ ਮੁਸ਼ਕਲਾਂ ਆਉਣਗੀਆਂ, ਹੈਲਥ ਇਸ਼ੂਜ਼ ਵੀ ਹੋਣਗੇ, ਕਿਹੜੇ ਹੈਲਥ ਇਸ਼ੂਜ਼ ਨੇ ਔਰ ਕਿਸ ਤਰ੍ਹਾਂ ਦੀ ਮਦਦ ਅ, ਹੋ ਸਕਦੀ ਹੈ?
ਜੀ। ਹਾਂਜੀ, ਇਹ ਇਸ ਤਰ੍ਹਾਂ ਸਰ, ਹੁਣ ਜਿਸ ਤਰ੍ਹਾਂ ਵਾਟਰ ਲੈਵਲ ਰਿਸੀਡ ਕਰ ਗਿਆ, ਹੁਣ ਉੱਥੇ ਹੈਲਥ ਡਿਪਾਰਟਮੈਂਟ ਦਾ ਜ਼ਿਆਦਾ ਰੋਲ ਆ ਜਾਂਦਾ ਉਹਦੇ। ਜਿਵੇਂ ਵਾਟਰ ਰਿਸੀਡ ਕਰ ਗਿਆ, ਹੁਣ ਐਪੀਡੈਮਿਕਸ ਜਿਸ ਤਰ੍ਹਾਂ ਕਿ ਡਾਇਰੀਆ ਦੇ ਕੇਸਸ ਹੋਣਗੇ ਜਾਂ ਡੇਂਗੀ ਦੇ ਕੇਸਸ ਹੋਣਗੇ, ਜ਼ਿਆਦਾਤਰ ਮੱਛਰ ਵਗੈਰਾ, ਕਿਉਂਕਿ ਮੋਇਸਟ ਵੈਦਰ ਆ, ਉੱਪਰੋਂ ਧੁੱਪ ਹੋਣ ਲੱਗ ਰਹੀ ਹੈ। ਸੋ ਇਹ ਜਿਹੜਾ ਇੱਕ ਬਹੁਤ ਹੀ ਕੰਡਿਊਸਿਵ ਐਟਮੋਸਫੇਅਰ ਹੈਗਾ ਮੱਛਰਾਂ ਦੇ ਪ੍ਰੋਲੀਫਰੇਸ਼ਨ ਲਈ ਨਾ। ਸੋ ਹੈਲਥ ਡਿਪਾਰਟਮੈਂਟ ਨੂੰ ਜ਼ਿਆਦਾ ਵਿਜੀਲੈਂਟ ਰਹਿਣ ਦੀ ਲੋੜ ਆ, ਪਰ ਸਾਡੀਆਂ ਟੀਮਸ ਸਟੇਟ ਗਵਰਨਮੈਂਟ ਦੀ ਇੱਕ ਸਪੈਸ਼ਲ ਕੈਂਪੇਨ ਸਾਡੀ ਚੱਲ ਹੀ ਰਹੀ ਆ ਫॉर ਦਾ ਚੌਦਾਂ ਤਰੀਕ ਤੋਂ ਆਲਰੇਡੀ। ਉਹਦੇ 'ਚ ਅਸੀਂ ਜਾ ਕੇ ਘਰ ਘਰ ਦੇ ਵਿੱਚ ਆਪਣੀ ਮੈਡੀਸਨਲ ਕਿਟਸ ਵੀ ਡਿਸਟ੍ਰੀਬਿਊਟ ਕੀਤੀਆਂ। ਤਿੰਨ ਸਟੈਪਸ ਸੀਗੀ। ਫੋਗਿੰਗ ਹੁਣ ਚੱਲ ਰਹੀ ਆ ਵਿਲੇਜੇਸ ਦੇ ਵਿੱਚ ਤੇ ਇਸ ਤੇ ਹੁਣ ਰਿਲਾਇੰਸ ਵਾਲਿਆਂ ਨੇ ਸਾਡੇ ਨਾਲ ਕੋਲੈਬੋਰੇਟ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ in the form of chemicals they have supplied to us, and P O L the issue ਆ, ਉਹ ਵੀ ਫੋਗਿੰਗ ਵੀ ਹੈ। ਜਿਹੜਾ ਕਲੀਨ ਵਾਟਰ ਬਹੁਤ ਅੱਛ- ਬਹੁਤ ਹੀ ਜਿਹੜਾ ਕਿ ਹੁਣ ਡਾਇਰ ਨੀਡ ਆ ਉਹਨਾਂ ਵਿਲੇਜੇਸ ਦੇ ਵਿੱਚ, clean water and fresh vegetables। ਮੈਂ ਤਾਂ ਲੋਕਾਂ ਨੂੰ ਇਹੀ ਕਹਾਂਗਾ ਵੀ ਇਹ ਕੋਈ ਬਹੀ ਸਬਜ਼ੀ ਜਾਂ ਬਾਹਰੋਂ ਲੈ ਕੇ ਫੂਡ ਨਾ ਖਾਧਾ ਜਾਵੇ। ਹੁਣ ਜਿਹੜੀਆਂ ਬਿਮਾਰੀਆਂ ਇਸੇ ਕਰਕੇ ਜੇ ਕਿਸੇ ਨੇ ਬਹਿਆ ਫੂਡ ਖਾ ਲਿਆ ਜਾਂ ਕੰਟੈਮੀਨੇਟਡ ਵਾਟਰ ਕੰਜ਼ਿਊਮ ਕਰ ਲਿਆ, ਉਹਦੇ ਨਾਲ ਸਰ ਜ਼ਿਆਦਾ ਹੁਣ ਡਾਇਰੀਆ ਦੇ ਕੇਸ ਹੋ ਸਕਦੇ ਆ। ਬਾਕੀ ਜਿਵੇਂ ਮੱਛਰਾਂ ਦਾ ਹੁਣ ਜ਼ਿਆਦਾ ਹੋਏਗਾ, ਡੇਂਗੀ ਦਾ ਫੈਲਣ ਦਾ ਜ਼ਿਆਦਾ ਖਤਰਾ, ਉਹਦੇ ਲਈ ਇਹੀ ਅਪੀਲ ਹੈ ਵੀ ਜਿਹੜੀਆਂ ਮੋਸਕੀਟੋ ਨੈਟਸ ਵਗੈਰਾ ਯੂਜ਼ ਕੀਤੀਆਂ ਜਾਣ। ਉਹ ਆਪਣੀ ਰਿਲਾਇੰਸ ਦੀ ਇੱਕ ਤਰ੍ਹਾਂ ਦੀ ਕਿੱਟ ਹੈ, ਉਸ 'ਚ ਸਾਰਾ ਕੁਝ, everything is there in that kit. So medicinal kits ਵੀ ਹੈ ਇਹਨਾਂ ਦੀਆਂ। ਅਸੀਂ ਵੀ ਹੈਲਥ ਡਿਪਾਰਟਮੈਂਟ ਵੱਲੋਂ ਵੀ ਘਰ ਘਰ ਇਹ ਚੀਜ਼ਾਂ ਪਹੁੰਚਾਈਆਂ ਗਈਆਂ। ਲੋਕਾਂ ਨੇ ਵੀ ਬਹੁਤ ਮਦਦ ਕੀਤੀ ਆ, ਐਨ ਜੀ ਓਜ਼ ਕਾਫੀ ਆ, ਐਨ ਆਰ ਆਈਜ਼ ਬ੍ਰਦਰਜ਼ ਨੇ ਬਹੁਤ ਹੈਲਪ ਕੀਤੀ ਆ। ਸੋ ਹੁਣ ਜਿਹੜਾ ਮੇਨ ਹੈਗਾ ਆਪਾਂ ਨੂੰ ਡਿਜ਼ੀਜ਼ਸ ਨਾ ਹੋਣ, ਉਹ ਲੋਕ ਆਪਣੇ ਰੀਹੈਬਿਲਿਟੇਟ ਜਲਦੀ ਤੋਂ ਜਲਦੀ ਆਪਣਾ ਨਾਰਮਲ ਲਾਈਫ ਵੱਲ ਆ ਜਾਣ, ਇਹੀ ਕੋਸ਼ਿਸ਼ ਰਹੇਗੀ ਸਾਰਿਆਂ ਦੀ। ਤੋ ਮੈਨੂੰ ਇਹੀ ਆ ਵੀ ਸਭ ਤੋਂ ਜ਼ਿਆਦਾ ਜਿਹੜਾ ਇੰਪੋਰਟੈਂਟ ਸਟੈਪ ਹੈ, ਇੱਕ ਕਲੀਨ ਵਾਟਰ ਪੀਣ, clean water in the form of Reliance ਵਾਲਿਆਂ ਨੇ ਵੀ ਆਪਣੇ ਉਹ ਲਗਾਏ ਹੋਏ ਆ ਸਰ, ਆਰ ਓ ਸਿਸਟਮ ਹੈ ਇਹਨਾਂ ਦਾ, ਜਿਹੜਾ ਕਿ ਕਾਫੀ ਮਾਤਰਾ 'ਚ ਵਾਟਰ ਕਲੀਨ ਕਰ ਦਿੰਦਾ। ਤੇ ਅਗਰ ਕੁਝ ਵੀ ਨਹੀਂ ਹੈ ਕਿਸੇ ਕੋਲ ਤੇ ਸਿੰਪਲ ਫੰਡਾ ਹੈਗਾ ਵੀ ਉਹਦੇ 'ਚ ਪੰਦਰਾਂ ਵੀਹ ਮਿੰਟ ਆਪਣਾ ਜਿੰਨੀ ਕੰਜ਼ੰਪਸ਼ਨ ਹੈਗੀ ਕਿਸੇ ਘਰ ਦੀ, ਉਹ ਉਬਾਲ ਲਿਆ ਜਾਵੇ ਪੰਦਰਾਂ ਵੀਹ ਮਿੰਟ।
ਡਾਕਟਰ ਸਾਹਿਬ, ਇਹ ਅ, ਪੰਜਾਬ 'ਚ ਹੜ੍ਹ ਆਏ ਸੀ, ਉਹਨਾਂ ਨੂੰ ਲੈ ਕੇ Reliance Foundation ਕੀ ਕਰਨ ਜਾ ਰਹੀ ਹੈ ਔਰ ਅੱਜ ਦਾ ਕੀ ਕਿੱਥੇ ਕਿੱਥੇ ਪ੍ਰੋਗਰਾਮ ਹੈ?
ਉਹ ਸਾਰੇ ਕਰ ਸਕਦੇ ਹਾਂ ਆਪਾਂ।
ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ, Reliance Foundation ਵੱਲੋਂ ਆਏ ਹਾਂ ਅਸੀਂ ਸਾਰੇ। ਅਸੀਂ ਇਹ ਜਿਹੜੇ ਹੜ੍ਹ ਪੀੜਿਤ ਲੋਕੀ ਹਨ, ਉਹਨਾਂ ਦੀ ਮਦਦ ਲਈ ਰਿਲਾਇੰਸ ਨੇ ਬੜਾ ਵੱਡਾ ਇੱਕ ਕਦਮ ਚੱਕਿਆ, ਜਿਹੜੇ ਕਿ ਪੂਰਾ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਛੋਟੇ ਛੋਟੇ ਵਿਲੇਜ, ਜਿੱਥੇ ਕਿ ਹੜ੍ਹ ਦੇ ਨਾਲ ਪੀੜਿਤ ਹੋਏ ਲੋਕਾਂ ਨੂੰ ਅਸੀਂ ਸਹਿਯੋਗ ਦੇਣ ਲਈ ਆਏ ਹਾਂ, ਜਿਹਦੇ ਵਿੱਚ ਅਸੀਂ ਘੱਟੋ ਘੱਟ ਵੀ ਗਰਾਊਂਡ ਜ਼ੀਰੋ ਦੇ ਉੱਤੇ ਉਤਰ ਕੇ ਪੂਰੇ ਕਵਰ ਕਰ ਰਹੇ ਹਾਂ ਕਿ ਕਿੱਥੇ ਸਾਨੂੰ ਕਿਸ ਚੀਜ਼ ਦੀ ਲੋੜ ਹੈ, ਅ, ਰਾਹਤ ਸਮੱਗਰੀ ਦੇ ਲਈ ਖਾਣ ਪੀਣ ਦਾ ਸਮਾਨ, ਔਰ ਇਸ ਤੋਂ ਇਲਾਵਾ ਜਿੱਥੇ ਸਾਨੂੰ ਲੱਗਦਾ ਪਿਆ ਕਿ ਇੱਥੇ ਪਾਣੀ ਦੇ ਨਾਲ ਹੋ ਰਹੀਆਂ ਬਿਮਾਰੀਆਂ ਨੂੰ ਕੰਟਰੋਲ ਕਰਨ ਦੇ ਲਈ ਅਸੀਂ ਮੈਡੀਸਿਨ ਪ੍ਰੋਵਾਈਡ ਕਰਵਾ ਰਹੇ ਹਾਂ। ਇਸ ਦੇ ਨਾਲ ਨਾਲ ਅਸੀਂ ਇਹ ਵੀ ਧਿਆਨ ਰੱਖ ਰਹੇ ਹਾਂ ਕਿ ਕਿਸ ਇਸ ਦੇ ਨਾਲ ਹਰ ਬੰਦੇ ਨੂੰ ਮੁਹੱਈਆ ਕਰਵਾਈ ਜਾਏ। ਜਿਹੜੀ ਸਾਡੀ ਕੰਪਨੀ ਨੇ ਇਸ ਚੀਜ਼ ਨੂੰ ਅ, ਸਾਨੂੰ ਜਿਹੜੀ ਜ਼ਿੰਮੇਵਾਰੀ ਸੋ- ਅ, ਦਿੱਤੀ ਹੈਗੀ ਹੈ, ਉਸ ਨੂੰ ਅਸੀਂ ਹਰ ਅ, ਮਦਦਗਾਰ ਤੱਕ ਪਹੁੰਚਾ ਸਕੀਏ।
ਕੀ ਨਾਮ ਜੀ?
Dibyakanta Nayak, Disaster Management Department, Reliance Foundation से।
ਅਹ ਸਰ, ਜਿਹੜਾ ਤੁਸੀਂ ਰਾਹਤ ਫੰਡ ਦੇ ਰਹੇ ਹੋ, ਇਹ ਕਿੰਨੀ ਦੇਰ ਤੋਂ ਸ਼ੁਰੂ ਕੀਤਾ ਹੋਇਆ ਔਰ ਕਿੱਥੇ ਕਿੱਥੇ ਦੇ ਕੇ ਆਏ ਹੋ?
अब हम लोग Reliance Foundation, Vantara, Jio retail, हम सब लोग मिलकर की district administration Amritsar, district administration Kapurthala and community representative, उनका सपोर्ट से हम लोग अभी रिलीफ डिस्ट्रीब्यूशन ऑलरेडी पिछले कुछ हफ्ते से स्टार्ट किए हैं। एंड प्रेजेंटली हम लोग टेन थाउजेंड फैमिलीज के लिए बेसिकली जो हेल्प एक्सटेंड कर रहे हैं Reliance Foundation तरफ से, एंड जिसमें shelter kit, emergency shelter kit, dry ration and hygiene kit का व्यवस्था हुआ है। एंड उसमें अभी अगर देखेंगे तो अराउंड हमारा अमृतसर में वन थाउजेंड फैमिलीज को हम लोग already dry ration and sanitation kit, hygiene kit and shelter kit already provide कर चुके हैं।
सर, आज कितना राशन लेके आए हो जो सुल्तानपुर जाएगा?
सुल्तानपुर जो एरिया है वहाँ पे बेसिकली वाटर लॉगिंग एरिया है, बहुत चैलेंजिंग एरिया है, जहाँ पे basically community and local administration support से हम लोग ट्रैक्टर का माध्यम से अ, तीन विलेज बेसिकली वहाँ पे एट्टी फैमिलीज है, उनके लिए हम लोग ration, shelter kit and hygiene kit तीनों साथ में हम लोग प्रोवाइड करने वाले in coordination with district administration and local.